ਜਿਹੜੇ ਜਦਾਂ ਚੱਲਦੇ ਸੀਗੇ ਪਹਿਲਾਂ ਡਰਾ ਆਉਂਦੇ ਸੀਗੇ ਉਹ ਆਉਣ ਤੇ ਜਿਹੜੇ ਨਵੇਂ ਡਰਾ ਆ ਉਹ ਕੱਢੇ ਜਾਣ ਤੇ ਜਿਹੜੇ ਸਟੂਡੈਂਟ ਪੜ੍ਹ ਵੀ ਰਹੇ ਆ ਉਹਨਾਂ ਨੂੰ ਵੀ ਜਿਹੜਾ 5-5 ਸਾਲ ਦਾ ਵਰਕ ਪਰਮਿਟ ਦਿੱਤਾ ਜਾਵੇ ਤੇ ਐਲ ਐਮ ਆਈਏ ਦੇ ਨਾਂ ਦੇ ਉੱਤੇ ਉਹਦੀ ਲੁੱਟ ਬੰਦ ਕੀਤੀ ਜਾਵੇ ਇਹਨਾਂ ਚਾਰ ਡਿਮਾਂਡਾਂ ਨੂੰ ਲੈ ਕੇ ਜਿਹੜਾ ਅਸੀਂ ਪਛਲਾ ਧਰਨਾ ਚਲਾ ਰਹੇ ਆ ਬਾਕੀ ਗੱਲ ਜਿਹੜੀ ਆ ਗੁਰੂ ਰੰਧਾਵਾ ਭਾਜੀ ਕਰਨਗੇ ਮੈਂ ਵੀ ਖਾਲਸਾ ਵੈਰੀ ਜੀ ਫਤਿਹ ਮੈਂ ਆਇਆ ਜੀ ਇੱਥੇ ਅੱਜ ਇੰਡੀਆ ਤੋਂ ਸਪੈਸ਼ਲ 5 ਘੰਟਿਆਂ ਵਾਸਤੇ ਤੇ ਮੈਂ ਤਾਂ ਕੋਸ਼ਿਸ਼ ਤੇ ਉਮੀਦ ਹੀ ਕਰ ਸਕਦਾ ਤੁਹਾਨੂੰ ਰਿਕੁਐਸਟ ਕਰ ਸਕਦਾ ਸਾਰਿਆਂ ਨੂੰ ਕਿਉਂਕਿ ਕਹ ਰੀਕਵੈਸਟ ਕਈ ਵਾਰ ਪਰਵਾਨ ਹੋ ਜਾਂਦੀ ਆ ਤੁਸੀਂ ਜਿਹੜੇ ਇੱਥੇ ਰਹਿੰਦੇ ਹੋ ਜਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕਦੇ ਹੋ ਜਾਂ ਤੁਹਾਡੀ ਕੋਈ ਕਿਤੇ ਸੁਣਵਾਈ ਆ ਜਾਂ ਜਿਹਦੇ through ਤੁਸੀਂ ਇਹਨਾਂ ਦਾ ਸੁਨੇਹਾ ਸਰਕਾਰ ਤਾਂ ਕਿਆਂ ਜਿਹੜੇ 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 ਅ ਅਫੀਸ਼ੀਅਲਸ ਨੇ ਉਹਨਾਂ ਤੱਕ ਪਹੁੰਚ ਸਕਦੇ ਹੋ ਤਾਂ ਜ਼ਰੂਰ ਇੱਥੇ ਆਓ ਕਿਉਂਕਿ ਅੱਜ ਇਹ ਭਰਾ ਇੱਥੇ ਬੈਠੇ ਨੇ ਕੱਲ ਨੂੰ ਸਾਡਿਆਂ ਚੋਂ ਹੋਰ ਕੋਈ ਵੀ ਆ ਕੇ ਬਹਿ ਸਕਦਾ ਵਾ ਕਿਉਂਕਿ ਘਰ ਦੇ ਹਾਲਾਤ ਸਾਰੇ ਨੇ ਚੇਂਜ ਕਰ ਰਹੇ ਨੇ ਮਿਹਨਤ ਸਾਰੇ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1.30 ਹਜ਼ਾਰ ਬੰਦੇ ਦਾ ਵਰਕ ਪਰਮਿਟ ਆ ਜਿਹੜਾ ਕੈਨੇਡਾ ਦੇ ਵਿੱਚ ਐਕਸਪਾਇਰ ਹੋ ਰਿਹਾ ਆ ਤੇ ਉਹ ਬੰਦੇ ਰਿਫਿਊਜੀ ਬਣ ਰਹੇ ਆ ਉਹ ਡੌਂਕੀਆਂ ਲਾਣ ਲਈ ਮਜਬੂਰ ਵਾ ਉਹ ਡਿਪਰੈਸ਼ਨ ਦੇ ਵਿੱਚ ਵਾ ਉਹ ਮਰ ਰਹੇ ਆ ਅਸੀਂ ਉਹਨਾਂ ਨੂੰ ਉਹ ਬੰਦੇ ਜਿਹੜੇ ਰਿਫਿਊਜੀ ਨਹੀਂ ਬਣਨਾ ਚਾਹੁੰਦੇ ਜਾਇ ਐਲ ਐਮ ਆਈਆ ਦੇ ਨਹੀਂ ਲੈਣੀਆਂ ਚਾਹੁੰਦੇ ਉਹ ਸਟੱਡੀ ਪੂਰੀ ਹੋ ਗਈ ਉਹਨਾਂ ਦਾ ਐਕਸਪੀਰੀਅੰਸ ਪੂਰੇ ਆ ਉਹ ਬੇਨਤੀ ਕਰ ਰਹੇ ਆ ਕਿ ਸਾਨੂੰ ਜਿਹੜੀ ਐਕਸਟੈਂਸ਼ਨ ਦਿੱਤੀ ਜਾਵੇ 2 ਸਾਲ ਦੀ ਤਾਂਕਿ ਅਸੀਂ ਪੀ ਆਰ ਦੀਆਂ ਫਾਈਲਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਉਹਦੇ ਲਈ ਸਾਨੂੰ ਸਮਾਂ ਮਿਲ ਸਕੇ ਤੇ ਜਿਹੜਾ ਸਾਨੂੰ ਜਿਹੜਾ ਫੇਅਰ ਪੀ ਆਰ ਪਾਥਵੇਸ ਜਿਹੜੇ ਜਿੱਦਾਂ ਚੱਲਦੇ ਸੀਗੇ ਪਹਿਲਾਂ ਡਰਾ ਆਉਂਦੇ ਸੀਗੇ ਉਹ ਆਉਣ ਤੇ ਜਿਹੜੇ ਨਵੇਂ ਡਰਾ ਆਉ ਕੱਢੇ ਜਾਣ ਤੇ ਜਿਹੜੇ ਸਟੂਡੈਂਟ ਪੜ ਵੀ ਰਹੇ ਆ ਉਹਨਾਂ ਨੂੰ ਵੀ ਜਿਹੜਾ 5-5 ਸਾਲ ਦਾ ਵਰਕ ਪਰਮਿਟ ਦਿੱਤਾ ਜਾਵੇ ਤੇ ਜੇ ਜਿਹੜਾ ਅਸੀਂ ਪਹਿਸ਼ਲਾ ਧਰਨਾ ਚਲਾ ਰਹੇ ਹਾਂ ਬਾਕੀ ਗੱਲ ਜਿਹੜੀ ਆ ਗੁਰੂ ਰੰਧਾਵਾ ਭਾਜੀ ਕਰਨਗੇ ਮੈਂ ਵੀ ਖਾਲਸਾ ਵੈਰੀ ਜੀ ਫਤਿਹ ਮੈਂ ਆਇਆ ਜੀ ਇੱਥੇ ਅੱਜ ਇੰਡੀਆ ਤੋਂ ਸਪੈਸ਼ਲ 5 ਘੰਟਿਆਂ ਵਾਸਤੇ ਤੇ ਮੈਂ ਤਾਂ ਕੋਸ਼ਿਸ਼ ਤੇ ਉਮੀਦ ਹੀ ਕਰ ਸਕਦਾ ਤੁਹਾਨੂੰ ਰਿਕੁਐਸਟ ਕਰ ਸਕਦਾ ਸਾਰਿਆਂ ਨੂੰ ਕਿਉਂਕਿ ਕਹਿੰਦੇ ਰਿਕੁਐਸਟ ਕਈ ਵਾਰ ਪਰਵਾਨ ਹੋ ਜਾਂਦੀ ਆ ਤੁਸੀਂ ਜਿਹੜੇ ਇੱਥੇ ਰਹਿੰਦੇ ਹੋ ਜਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕਦੇ ਹੋ ਜਾਂ ਤੁਹਾਡੀ ਕੋਈ ਕਿਤੇ ਸੁਣਵਾਈ ਆ ਜਾਂ ਜਿਹਦੇ ਥਰੂ ਤੁਸੀਂ ਇਹਨਾਂ ਦਾ ਸਨੇਹਾ ਸਰਕਾਰ ਤੱਕ ਜਾਂ ਜਿਹੜੇ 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 ਅ ਅਫੀਸ਼ੀਅਲਸ ਨੇ ਉਹਨਾਂ ਤੱਕ ਪਹੁੰਚ ਸਕਦੇ ਹੋ ਤਾਂ ਜ਼ਰੂਰ ਇੱਥੇ ਆਓ ਕਿਉਂਕਿ ਅੱਜ ਇਹ ਭਰਾ ਇੱਥੇ ਬੈਠੇ ਨੇ ਕੱਲ ਨੂੰ ਸਾਡਿਆਂ ਚੋਂ ਹੋਰ ਕੋਈ ਵੀ ਆ ਕੇ ਬਹਿ ਸਕਦਾ ਵਾ ਕਿਉਂਕਿ ਘਰ ਦੇ ਹਾਲਾਤ ਸਾਰੇ ਨੇ ਚੇਂਜ ਕਰ ਰਹੇ ਨੇ ਮਿਹਨਤ ਸਾਰੇ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1.3 ਲੱਖ ਬੰਦੇ ਦਾ ਵਰਕ ਪਰਮਿਟ ਆ ਜਿਹੜਾ ਕੈਨੇਡਾ ਦੇ ਵਿੱਚ ਐਕਸਪਾਇਰ ਹੋ ਰਿਹਾ ਆ ਤੇ ਉਹ ਬੰਦੇ ਰਿਫਿਊਜੀ ਬਣ ਰਹੇ ਆ ਉਹ ਡੌਂਕੀਆਂ ਲਾਣ ਲਈ ਮਜਬੂਰ ਵਾ ਉਹ ਡਿਪਰੈਸ਼ਨ ਦੇ ਵਿੱਚ ਵਾ ਉਹ ਮਰ ਰਹੇ ਆ ਅਸੀਂ ਉਹਨਾਂ ਨੂੰ ਉਹ ਬੰਦੇ ਜਿਹੜੇ ਰਿਫਿਊਜੀ ਨਹੀਂ ਬਣਨਾ ਚਾਹੁੰਦੇ ਜਾਇ ਐਲ ਐਮ ਆਈਆ ਦੇ ਨਹੀਂ ਲੈਣੀਆਂ ਚਾਹੁੰਦੇ ਉਹ ਸਟੱਡੀ ਪੂਰੀ ਹੋ ਗਈ ਉਹਨਾਂ ਦਾ ਐਕਸਪੀਰੀਅੰਸ ਪੂਰੇ ਆ ਉਹ ਬੇਨਤੀ ਕਰ ਰਹੇ ਆ ਕਿ ਸਾਨੂੰ ਜਿਹੜੀ ਐਕਸਟੈਂਸ਼ਨ ਦਿੱਤੀ ਜਾਵੇ 2 ਸਾਲ ਦੀ ਤਾਂ ਆ ਕੇ ਅਸੀਂ ਪੀ ਆਰ ਦੀਆਂ ਫਾਈਲਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਉਹਦੇ ਲਈ ਸਾਨੂੰ ਸਮਾਂ ਮਿਲ ਸਕੇ ਤੇ ਜਿਹੜਾ ਸਾਨੂੰ ਜਿਹੜਾ ਫੇਅਰ ਪੀ ਆਰ ਪਾਥਵੇਸ ਜਿਹੜੇ ਜਿੱਦਾਂ ਚੱਲਦੇ ਸੀਗੇ ਪਹਿਲਾਂ ਡਰਾ ਆਉਂਦੇ ਸੀਗੇ ਉਹ ਆਉਣ ਤੇ ਜਿਹੜੇ ਨਵੇਂ ਡਰਾ ਆਉ ਕੱਢੇ ਜਾਣ ਤੇ ਜਿਹੜੇ ਸਟੂਡੈਂਟ ਪੜ ਵੀ ਰਹੇ ਆ ਉਹਨਾਂ ਨੂੰ ਵੀ ਜਿਹੜਾ 5-5 ਸਾਲ ਦਾ ਵਰਕ ਪਰਮਿਟ ਦਿੱਤਾ ਜਾਵੇ ਤੇ ਜਿਹੜਾ ਅਸੀਂ ਸਪੈਸ਼ਲ ਧਰਨਾ ਚਲਾ ਰਹੇ ਹਾਂ ਬਾਕੀ ਗੱਲ ਜਿਹੜੀ ਆ ਗੁਰੂ ਰੰਧਾਵਾ ਭਾਜੀ ਕਰਨਗੇ ਮੈਂ ਵੀ ਖਾਲਸਾ ਵੈਗਜੀ ਫਤਿਹ ਮੈਂ ਆਇਆ ਜੀ ਇੱਥੇ ਅੱਜ ਇੰਡੀਆ ਤੋਂ ਸਪੈਸ਼ਲ 5 ਘੰਟਿਆਂ ਵਾਸਤੇ ਤੇ ਮੈਂ ਤਾਂ ਕੋਸ਼ਿਸ਼ ਤੇ ਉਮੀਦ ਹੀ ਕਰ ਸਕਦਾ ਤੁਹਾਨੂੰ ਰਿਕੁਐਸਟ ਕਰ ਸਕਦਾ ਸਾਰਿਆਂ ਨੂੰ ਕਿਉਂਕਿ ਕਹਿੰਦੇ ਰਿਕੁਐਸਟ ਕਈ ਵਾਰ ਪਰਵਾਣ ਹੋ ਜਾਂਦੀ ਆ ਤੁਸੀਂ ਜਿਹੜੇ ਇੱਥੇ ਰਹਿੰਦੇ ਹੋ ਜਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕਦੇ ਹੋ ਜਾਂ ਤੁਹਾਡੀ ਕੋਈ ਕਿਤੇ ਸੁਣਵਾਈ ਆ ਜਾਂ ਜਿਹਦੇ ਥਰੂ ਤੁਸੀਂ ਇਹਨਾਂ ਦਾ ਸੁਨੇਹਾ ਸਰਕਾਰ ਤਾਂ ਕਿਆਂ ਜਿਹੜੇ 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 ਅ ਅਫੀਸ਼ੀਅਲਸ ਨੇ ਉਹਨਾਂ ਤੱਕ ਪਹੁੰਚ ਸਕਦੇ ਹੋ ਤਾਂ ਜ਼ਰੂਰ ਇੱਥੇ ਆਓ ਕਿਉਂਕਿ ਅੱਜ ਇਹ ਭਰਾ ਇੱਥੇ ਬੈਠੇ ਨੇ ਕੱਲ ਨੂੰ ਸਾਡਿਆਂ ਚੋਂ ਹੋਰ ਕੋਈ ਵੀ ਆ ਕੇ ਬਹਿ ਸਕਦਾ ਵਾ ਕਿਉਂਕਿ ਘਰ ਦੇ ਹਾਲਾਤ ਸਾਰੇ ਨੇ ਚੇਂਜ ਕਰ ਰਹੇ ਨੇ ਮਿਹਨਤ ਸਾਰੇ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1.30 ਹਜ਼ਾਰ ਬੰਦੇ ਦਾ ਵਰਕ ਪਰਮਿਟ ਆ ਜਿਹੜਾ ਕੈਨੇਡਾ ਦੇ ਵਿੱਚ ਐਕਸਪਾਇਰ ਹੋ ਰਿਹਾ ਆ ਤੇ ਉਹ ਬੰਦੇ ਰਿਫਿਊਜੀ ਬਣ ਰਹੇ ਆ ਉਹ ਡੌਂਕੀਆਂ ਲਾਣ ਲਈ ਮਜਬੂਰ ਵਾ ਉਹ ਡਿਪਰੈਸ਼ਨ ਦੇ ਵਿੱਚ ਵਾ ਉਹ ਮਰ ਰਹੇ ਆ ਅਸੀਂ ਉਹਨਾਂ ਨੂੰ ਉਹ ਬੰਦੇ ਜਿਹੜੇ ਰਿਫਿਊਜੀ ਨਹੀਂ ਬਣਨਾ ਚਾਹੁੰਦੇ ਜਾਇ ਐਲ ਐਮ ਆਈਆ ਦੇ ਨਹੀਂ ਲੈਣੀਆਂ ਚਾਹੁੰਦੇ ਉਹ ਸਟੱਡੀ ਪੂਰੀ ਹੋ ਗਈ ਉਹਨਾਂ ਦਾ ਐਕਸਪੀਰੀਅੰਸ ਪੂਰੇ ਆ ਉਹ ਬੇਨਤੀ ਕਰ ਰਹੇ ਆ ਕਿ ਸਾਨੂੰ ਜਿਹੜੀ ਐਕਸਟੈਂਸ਼ਨ ਦਿੱਤੀ ਜਾਵੇ 2 ਸਾਲ ਦੀ ਸਤਾ ਆ ਕੇ ਅਸੀਂ ਪੀਆਰ ਦੀਆਂ ਫਾਈਲਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਉਹਦੇ ਲਈ ਸਾਨੂੰ ਸਮਾਂ ਮਿਲ ਸਕੇ ਤੇ ਜਿਹੜਾ ਸਾਨੂੰ ਜਿਹੜਾ ਫੇਅਰ ਪੀਆਰ ਪਾਥਵੇਸ ਜਿਹੜੇ ਜਦਾਂ ਚੱਲਦੇ ਸੀਗੇ ਪਹਿਲਾ ਡਰਾਅ ਆਉਂਦੇ ਸੀਗੇ ਉਹ ਆਉਣ ਤੇ ਜਿਹੜੇ ਨਵੇਂ ਡਰਾਅ ਆਉ ਕੱਢੇ ਜਾਣ ਤੇ ਜਿਹੜੇ ਸਟੂਡੈਂਟ ਪੜ੍ਹ ਵੀ ਰਹੇ ਆ ਉਹਨਾਂ ਨੂੰ ਵੀ ਜਿਹੜਾ 5-5 ਸਾਲ ਦਾ ਵਰਕ ਪਰਮਿਟ ਦਿੱਤਾ ਜੇ ਜਿਹੜਾ ਅਸੀਂ ਪਹਿਲਾਂ ਧਰਨਾ ਚਲਾ ਰਹੇ ਹਾਂ ਬਾਕੀ ਗੱਲ ਜਿਹੜੀ ਆ ਗੁਰੂ ਰੰਧਾਵਾ ਭਾਜੀ ਕਰਨਗੇ ਮੈਂ ਵੀ ਖਾਲਸਾ ਵੈਗੋ ਫਤਿਹ ਮੈਂ ਆਇਆ ਜੀ ਇੱਥੇ ਅੱਜ ਇੰਡੀਆ ਤੋਂ ਸਪੈਸ਼ਲ 5 ਘੰਟਿਆਂ ਵਾਸਤੇ ਤੇ ਮੈਂ ਤਾਂ ਕੋਸ਼ਿਸ਼ ਤੇ ਉਮੀਦ ਹੀ ਕਰ ਸਕਦਾ ਤੁਹਾਨੂੰ ਰਿਕੁਐਸਟ ਕਰ ਸਕਦਾ ਸਾਰਿਆਂ ਨੂੰ ਕਿਉਂਕਿ ਕਹਿੰਦੇ ਰਿਕੁਐਸਟ ਕਈ ਵਾਰ ਪਰਵਾਨ ਹੋ ਜਾਂਦੀ ਆ ਤੁਸੀਂ ਜਿਹੜੇ ਇੱਥੇ ਰਹਿੰਦੇ ਹੋ ਜਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕਦੇ ਹੋ ਜਾਂ ਤੁਹਾਡੀ ਕੋਈ ਕਿਤੇ ਸੁਣਵਾਈ ਆ ਜਾਂ ਜਿਹਦੇ through ਤੁਸੀਂ ਇਹਨਾਂ ਦਾ ਸੁਨੇਹਾ ਸਰਕਾਰ ਤਾਂ ਕਿਆਂ ਜਿਹੜੇ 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 ਅ ਅਫੀਸ਼ੀਅਲਸ ਨੇ ਉਹਨਾਂ ਤੱਕ ਪਹੁੰਚ ਸਕਦੇ ਹੋ ਤਾਂ ਜ਼ਰੂਰ ਇੱਥੇ ਆਓ ਕਿਉਂਕਿ ਅੱਜ ਇਹ ਭਰਾ ਇੱਥੇ ਬੈਠੇ ਨੇ ਕੱਲ ਨੂੰ ਸਾਡਿਆਂ ਚੋਂ ਹੋਰ ਕੋਈ ਵੀ ਆ ਕੇ ਬਹਿ ਸਕਦਾ ਵਾ ਕਿਉਂਕਿ ਘਰ ਦੇ ਹਾਲਾਤ ਸਾਰੇ ਨੇ ਚੇਂਜ ਕਰ ਰਹੇ ਨੇ ਮਿਹਨਤ ਸਾਰੇ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1.30 ਹਜ਼ਾਰ ਬੰਦੇ ਦਾ ਵਰਕ ਪਰਮਿਟ ਆ ਜਿਹੜਾ ਕੈਨੇਡਾ ਦੇ ਵਿੱਚ ਐਕਸਪਾਇਰ ਹੋ ਰਿਹਾ ਆ ਤੇ ਉਹ ਬੰਦੇ ਰਿਫਿਊਜੀ ਬਣ ਰਹੇ ਆ ਉਹ ਡੌਂਕੀਆਂ ਲਾਣ ਲਈ ਮਜਬੂਰ ਵਾ ਉਹ ਡਿਪਰੈਸ਼ਨ ਦੇ ਵਿੱਚ ਵਾ ਉਹ ਮਰ ਰਹੇ ਆ ਅਸੀਂ ਉਹਨਾਂ ਨੂੰ ਉਹ ਬੰਦੇ ਜਿਹੜੇ ਰਿਫਿਊਜੀ ਨਹੀਂ ਬਣਨਾ ਚਾਹੁੰਦੇ ਜਾਇ ਐਲ ਐਮ ਆਈਆ ਦੇ ਨਹੀਂ ਲੈਣੀਆਂ ਚਾਹੁੰਦੇ ਉਹ ਸਟੱਡੀ ਪੂਰੀ ਹੋ ਗਈ ਉਹਨਾਂ ਦਾ ਐਕਸਪੀਰੀਅੰਸ ਪੂਰੇ ਆ ਉਹ ਬੇਨਤੀ ਕਰ ਰਹੇ ਆ ਕਿ ਸਾਨੂੰ ਜਿਹੜੀ ਐਕਸਟੈਂਸ਼ਨ ਦਿੱਤੀ ਜਾਵੇ 2 ਸਾਲ ਦੀ ਤਾਂ ਆ ਕਿ ਅਸੀਂ ਪੀ ਆਰ ਦੀਆਂ ਫਾਈਲਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਉਹਦੇ ਲਈ ਸਾਨੂੰ ਸਮਾਂ ਮਿਲ ਸਕੇ ਤੇ ਜਿਹੜਾ ਸਾਨੂੰ ਜਿਹੜਾ ਫੇਅਰ ਪੀ ਆਰ ਪਾਥਵੇਸ ਜਿਹੜੇ ਜਦਾਂ ਚੱਲਦੇ ਸੀਗੇ ਪਹਿਲਾਂ ਡਰਾ ਆਉਂਦੇ ਸੀਗੇ ਉਹ ਆਉਣ ਤੇ ਜਿਹੜੇ ਨਵੇਂ ਡਰਾ ਆਉ ਕੱਢੇ ਜਾਣ ਤੇ ਜਿਹੜੇ ਸਟੂਡੈਂਟ ਪੜ ਵੀ ਰਹੇ ਆ ਉਹਨਾਂ ਨੂੰ ਵੀ ਜਿਹੜਾ 5-5 ਸਾਲ ਦਾ ਵਰਕ ਪਰਮਿਟ ਦਿੱਤਾ ਜਾਵੇ ਤੇ ਐ ਜਿਹੜਾ ਅਸੀਂ ਸਪੈਸ਼ਲ ਧਰਨਾ ਚਲਾ ਰਹੇ ਹਾਂ ਬਾਕੀ ਗੱਲ ਜਿਹੜੀ ਆ ਗੁਰੂ ਰੰਧਾਵਾ ਭਾਜੀ ਕਰਨਗੇ ਮੈਂ ਵੀ ਖਾਲਸਾ ਵਾਹਿਗੁਰੂ ਖਫਤ ਮੈਂ ਆਇਆ ਜੀ ਇੱਥੇ ਅੱਜ ਇੰਡੀਆ ਤੋਂ ਸਪੈਸ਼ਲ 5 ਘੰਟਿਆਂ ਵਾਸਤੇ ਤੇ ਮੈਂ ਤਾਂ ਕੋਸ਼ਿਸ਼ ਤੇ ਉਮੀਦ ਹੀ ਕਰ ਸਕਦਾ ਤੁਹਾਨੂੰ ਰਿਕੁਐਸਟ ਕਰ ਸਕਦਾ ਸਾਰਿਆਂ ਨੂੰ ਕਿਉਂਕਿ ਕਹਿੰਦੇ ਰਿਕੁਐਸਟ ਕਈ ਵਾਰ ਪਰਵਾਣ ਹੋ ਜਾਂਦੀ ਆ ਤੁਸੀਂ ਜਿਹੜੇ ਇੱਥੇ ਰਹਿੰਦੇ ਹੋ ਜਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕਦੇ ਹੋ ਜਾਂ ਤੁਹਾਡੀ ਕੋਈ ਕਿਤੇ ਸੁਣਵਾਈ ਆ ਜਾਂ ਜਿਹਦੇ ਥਰੂ ਤੁਸੀਂ ਇਹਨਾਂ ਦਾ ਸੁਨੇਹਾ ਸਰਕਾਰ ਤੱਕ ਜਾਂ ਜਿਹੜੇ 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 ਅ ਅਫੀਸ਼ੀਅਲਸ ਨੇ ਉਹਨਾਂ ਤੱਕ ਪਹੁੰਚ ਸਕਦੇ ਹੋ ਤਾਂ ਜ਼ਰੂਰ ਇੱਥੇ ਆਓ ਕਿਉਂਕਿ ਅੱਜ ਇਹ ਭਰਾ ਇੱਥੇ ਬੈਠੇ ਨੇ ਕੱਲ ਨੂੰ ਸਾਡਿਆਂ ਚੋਂ ਹੋਰ ਕੋਈ ਵੀ ਆ ਕੇ ਬਹਿ ਸਕਦਾ ਵਾ ਕਿਉਂਕਿ ਘਰ ਦੇ ਹਾਲਾਤ ਸਾਰੇ ਨੇ ਚੇਂਜ ਕਰ ਰਹੇ ਨੇ ਮਿਹਨਤ ਸਾਰੇ ਕਰ ਰਹੇ ਨੇ